ਅੱਛਾ, ਆਏ ਭੱਜ ਲੇਗਾ। ਬਣਾ ਵੀਡੀਓ, ਬਣਾ ਵੀਡੀਓ ਇਹਦੀ।
ਵੀਡੀਓ ਬਣਾ, ਵੀਡੀਓ।
ਇਹ ਬੰਦਾ ਬਾਈ ਇੱਥੇ ਪੰਜਾਬ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਦੀ ਕੋਸ਼ਿਸ਼ ਕਰਦਾ ਸੀ।
ਹੂੰ
ਮੋਟਰ ਤੋਂ ਆ ਦਿਖਾ ਇਧਰ, ਟਰਾਂਸਫਾਰਮਰ ਤੋਂ ਤਾਰਾਂ ਵੱਢਦੇ ਆ ਤੇ ਇੱਥੇ ਤੇਲ ਕੱਢਦੇ ਆ ਚੋਰੀ।
ਤਾਰਾਂ ਵੜਦਾ ਦੀ। ਹੂੰ
ਦੱਸ, ਜਿਹੜਾ ਵੀਡੀਓ ਬਣਾ ਰਿਹਾ ਮਾਲਕ ਆ ਉਹ। ਕੀ ਗੱਲ ਹੋਈ ਆ ਦੱਸ ਬਾਈ?
ਆ ਰੋਜ਼ ਵਾਂਗੂ ਸਾਡੇ ਚੋਰੀ ਹੁੰਦੀ ਹੈ ਇੱਥੇ ਪਿੰਡ 'ਚ, ਰੋਜ਼ ਵਾਂਗੂ।
ਚੋਰੀ ਹੁੰਦੀ ਆ? ਕਿੰਨੀਆਂ ਚੋਰੀਆਂ ਹੋ ਗਈਆਂ ਤੇਰੇ ਪਿੰਡ?
ਹੋ ਗਈਆਂ ਹੋਣਗੀਆਂ ਪੰਜਾਹ ਦੇ ਨੇੜੇ ਤਾਂ ਹੋ ਹੀ ਗਈਆਂ ਮੈਨੂੰ ਦੋ ਕੁ ਮਹੀਨੇ ਤਾਈਂ।
ਇਹ ਕਿਹੜਾ ਪਿੰਡ ਆ ਇਹ?
ਇਹ ਹੈਗਾ ਮੱਲੂ ਵਾਲੀ।
ਠੀਕ ਹੈ, ਦੱਸ ਓਏ।
ਇੱਧਰ ਦੀ ਆਇਓ, ਇੱਧਰ
ਚੱਲ ਚੱਲ ਚੱਲ, ਇੱਧਰ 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 ਬਣਾ ਵੀਡੀਓ, ਬਣਾ ਇਹਦੀ।
ਇੱਧਰ ਇੱਧਰ ਟ੍ਰਾਂਸਫਰ ਵੀ ਹੋਣਾ ਚਾਹੀਦਾ ਵੀ ਦਿਖਾ ਸਾਰੇ ਪਾਸੇ।
ਹਾਂ ਚੱਲ। ਉਹ ਸਾਹਮਣੇ ਟਰਾਂਸਫਾਰਮਰ ਕਹਿੰਦੇ ਉੱਥੇ ਅਸੀਂ ਪ- ਇਸ ਤੋਂ ਉਹ ਅਸੀਂ ਪਹਿਲਾਂ ਵੀ ਉੱਥੇ ਆਏ ਸੀ, ਉੱਥੇ ਉੱਥੇ ਚੋਰੀ ਤੁਸੀਂ ਕੀਤੀ ਹੈ?
ਹਾਂ, ਉੱਥੇ ਵੀ ਚੋਰੀ ਕਰਿਆ। ਹੂੰ
ਐ ਨਹੀਂ ਛੱਡਦੇ ਇਹ।
ਹੂੰ
ਇੱਥੇ ਲੈ ਕੇ ਇੱਥੇ ਲਿਆ, ਲਿਆ ਲਿਆ ਲਿਆ।
ਠੀਕ ਹੈ,
ਇਕੱਲਾ ਨਹੀਂ, ਦੋ ਤਿੰਨ ਜਾਣੇ ਹੋਰ ਵੀ ਹੁੰਦੇ ਨਾਲ।
ਕੋਈ ਨਹੀਂ, ਕੋਈ ਨੀ, ਦੱਸੋ, ਪੁੱਛਾਂਗੇ ਇਹਨੂੰ।
ਦੋ ਤਿੰਨ ਜਣੇ ਹੋਰ।
ਲੈ ਲੈ ਲੈ, ਪੁੱਛਾਂਗੇ।
ਕੋਈ ਨਹੀਂ, ਸਾਰਾ ਇਹ ਲਿਖਾ ਕੱਢ ਲਾਂਗੇ ਤੇ ਡੱਟ ਬਾਇਓਡਾਟਾ।
ਆ ਇੱਧਰ ਆ, ਇੱਧਰ ਆ। ਤੂੰ ਇਹਦਾ ਕਿਉਂ ਵੀਡੀਓ ਬੰਦ ਕਰ ਦੇ? ਕਿਆ ਪ੍ਰਾਹੁਣਾ ਆਇਆ ਤੂੰ?
ਕਿਉਂ? ਹੂੰ।
ਲਿਆ ਲਿਆ।
ਚੱਲ ਚੱਲ, ਕੈਮਰਾ ਚੱਲੀ ਜਾਣ ਦੇ, ਕੁਛ ਨਾ ਬੰਦ ਕਰੀ।
ਹਾਂ ਹਾਂ,
ਵੀਡੀਓ ਬੰਦ ਕਰ।
ਕਿਉਂ ਬੰਦ ਕਰੀਏ ਵੀਡੀਓ? ਰੋਕੋ ਰੋਕੋ, ਚੋਰੀ ਵਾਲੀ ਤਾਰ ਹੋਈ।
ਤੁਹਾਡੇ ਵੀ ਚੋਰੀ ਹੋਈ ਸੀ? ਬੰਦ ਕਰ।
ਬੰਦ ਕਰ ਮਾਤਾ।
ਤੁਹਾਡੇ ਵੀ ਚੋਰੀ ਹੋਈ ਸੀ? ਕਦੋਂ ਹੋਈ ਸੀ?
ਰਾਤ ਹੋਈ ਸੀ।
ਰਾਤ।
ਜੀ ਤੇਰਾ ਨਹੀਂ ਹੈ ਨਾ?
ਹਾਂ ਹਾਂ।
ਆ ਤੇਰਾ ਫੋਨ ਤੇਰਾ ਹੀ ਆਇਆ ਸੀ ਨਾ?
ਹੂੰ ਹੂੰ ਮੇਰੇ ਆਏ ਸੀ।
ਅੱਛਾ, ਇਹ ਆਪਣਾ ਤੂੰ ਮੈਨੂੰ ਆਖਿਆ ਸੀ ਬਾਈ ਆਪਣੇ ਕੋਲ ਮੈਸੀ ਟਰੈਕਟਰ ਹੈ।
ਹਾਂ,
ਹਾਂ ਹਾਂ।
ਹਾਂ, ਤੇ ਤੇਰੇ ਕੋਲੇ ਪੰਜ ਛੇ ਕਿੱਲੇ ਇਧਰ ਮੋਰੀ ਲੈ ਜਾ।
ਹਾਂਜੀ ਹਾਂ। ਹਾਂ, ਮੋਰੀ ਵਾਲਿਆਂ ਦੇ।
ਤੇ ਤੇਰੀ ਕਿਹੜੀ ਕਿਹੜੀ ਮੋਟਰ ਤੇ ਚੋਰੀ ਹੋਈ ਦੱਸ?
ਮੇਰੀ ਉਹ ਮੋਟਰ ਤੇ ਚੋਰੀ ਹੋਈ ਹੈ।
ਬੰਦਾ ਫੜਿਆ ਗਿਆ ਅੱਜ,
ਹਾਂ।
ਆ ਤੇ ਆ
ਬੰਦਾ ਫੜਿਆ ਗਿਆ।
ਇਹੀ ਸੀਗਾ।
ਹਾਂ
ਸਾਹਮਣੇ
ਠੀਕ ਹੈ, ਬਣਾ ਦਿਓ ਬੰਦਾ ਬਣਾ।
ਠੀਕ ਹੈ, ਤੇ ਬੰਦਾ ਨੀ ਉਹ ਥਾਣੇ ਵਾਲਾ ਬਣਾ ਤੈਨੂੰ।
ਵਾ ਆ ਜਾਂਗੇ।
ਹਾਂ,
ਹਾਂ, ਕਿਹੜੀ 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 ਮੋਟਰ ਤੇ ਚੋਰੀ ਹੋਈ ਹੈ ਦੱਸ? ਇੱਕ ਤਾਂ ਆਹ ਜਿਹੜਾ ਮੁੰਡਾ ਅਹ, ਤੇਰਾ ਨਾਂ ਕੀ ਆ?
ਮੇਰਾ ਨਾਂ ਹਰਮਨ ਆ ਜੀ।
ਹਰਮਨ ਦੀ।
ਹਰਮਨਦੀਪ।
ਇੱਕ ਤਾਂ ਹਰਮਨ ਦੇ ਪ- ਮੋਟਰ ਤੇ ਹੋਈ ਹੈ ਚੋਰੀ, ਇੱਕ ਤੁਹਾਡੇ ਜੀ ਦਾ।
ਹਾਂਜੀ।
ਹੋਰ ਕਿਹੜੇ ਕਿਹੜੇ ਬੰਦੇ ਦੀ ਹੋਈ ਹੈ ਰਾਤ?
ਹੋਰ ਇਹਨਾਂ ਤੋਂ ਪੁੱਛੋ, ਕਢਾਓ ਪਟਾ, ਦੱਸੂਗਾ ਦੱਸੂਗਾ ਉਹ।
ਠੀਕ ਹੈ, ਤੇ ਤੁਸੀਂ ਮੋਟਰ ਉੱਥੇ ਆਪਣਾ ਥਾਣੇ ਆ ਜਾਓ।
ਹੂੰ
ਬਸ ਠੀਕ ਹੈ।
ਠੀਕ ਹੈ, ਅ, ਸ਼ਾਮ ਦਾ ਸੱਤ ਕੁ ਵਜੇ ਤੁਹਾਨੂੰ ਫੋਨ ਕਰ ਦਾਂਗੇ। ਨੰਬਰ ਬੋਲ ਬੋਲ ਦਿਓ ਆਪਣਾ।
ਬਸ ਠੀਕ। ਨੰਬਰ ਅਠੱਤਰ ਅੱਠ ਸੌ ਤਰਾਸੀ ਜ਼ੀਰੋ ਗਿਆਰਾਂ ਚੁਰਾਨਵੇਂ ਚੁਰਾਨਵੇਂ।
ਨੰਬਰ ਬੋਲ। ਹੂੰ ਜ਼ੀਰੋ ਗਿਆਰਾਂ ਬਸ ਠੀਕ ਹੈ, ਇਹਦਾ ਨੰਬਰ ਨੰਬਰ ਲਿਖੋ ਮਾੜਾ ਜਿਹਾ।
ਠੀਕ ਹੈ, ਨੰਬਰ ਲਿਖ ਦੇ, ਲੈ ਤੇ ਨੋਟ ਕਰ ਦੇ।
ਇਹਦਾ ਨੰਬਰ ਲਿਖ ਦਿਓ ਬਾਈ ਨੂੰ।
ਵੀਡੀਓ ਬੰਦ ਕਰੋ।
ਜ਼ਰੂਰ ਆ ਜਾਓ, ਠੀਕ ਹੈ। ਪੰਚਾਇਤ ਪੰਚਾਇਤ ਦੇ ਬੰਦੇ ਲੈ ਕੇ ਆਉਣੇ ਆ।
ਵੀਡੀਓ ਨਹੀਂ ਬੰਦ ਹੁੰਦੀ।
ਜੋ ਤੁਹਾਡਾ ਨੁਕਸਾਨ ਹੋਇਆ ਤੁਹਾਨੂੰ ਨੁਕਸਾਨ ਨੂੰ ਖੜਾ
ਇਹ ਨਹੀਂ ਬੰਦ ਹੁੰਦੇ ਵੀਰੇ,
ਵੀਡੀਓ ਬੰਦ ਕਰੋ।
ਮੂੰਹ ਤਾਂ ਮਾਰੂ ਮੈਂ।
ਇਹ ਨਹੀਂ ਬੰਦ ਹੁੰਦੀ।
ਆ ਚੱਲ ਪਿਆ,
ਜਨਾਬ, ਜਿਹੜੀ ਮਰਜ਼ੀ
ਖੜਾ ਤੇ
ਚੱਲ ਪਿਆ, ਲਾ ਡਾਇਲ ਕਰ ਦੋ, ਅਸਾਂ ਡਾਇਲ ਕਰ ਦੂੰ।
ਲੈ ਲਓ, ਵੀਡੀਓ ਬੰਦ ਕਰੋ।
ਕੋਈ ਨਹੀਂ ਘਬਰਾਉਣਾ ਤਾਂ ਅਸੀਂ ਤੇਰਾ ਜਾਂ ਤੇਰਾ ਨੁਕਸਾਨ ਆ ਤੈਨੂੰ ਨੁਕਸਾਨ ਦਵਾਵਾਂਗੇ ਅਸੀਂ।
ਘਬਰਾਣਾ ਘਬਰਾਣਾ, ਹਾਂ ਘਬਰਾਣਾ ਘਬਰਾਣਾ, ਹੋ ਗਿਆ,
ਇਹਦਾ ਕੱਲ੍ਹ ਨੂੰ ਜਿਹੜੀ ਹੋਰ ਚੋਰੀ ਕਰਨਗੇ।
ਖੁੱਲ੍ਹਾ।
ਠੀਕ ਹੈ।
ਚਲੋ ਆ ਜਾਓ, ਲਿਓ ਲਿਓ ਲਿਓ।
ਇਹੀ ਨੰਬਰ ਹੈ ਤੇਰਾ? ਬਸ
ਹਾਂ, ਇਹੀ ਆ।
ਸਾਰੀ ਪੁੱਛਗਿੱਛ ਕਰਨੀ ਹੈ ਕਿਹਦੀਆਂ ਕਿਹਦੀਆਂ
ਠੀਕ ਹੈ, ਕਰਦੇ ਆ ਗੱਲ, ਕੋਸ਼ਿਸ਼
ਆਓ ਗਾਂ ਆਪਣਾ
ਮੋਟਰਾਂ
ਕਰਦੇ ਆ।
ਆਉਂਦਾ।
'ਤੇ ਚੋਰੀ ਹੋਈ ਆ।
ਆਜੋ, ਚੱਲ ਚੱਲ ਆ ਆ ਯਾਰ ਪੂਰਾ ਕਰੀ ਚੱਲ, ਜਿੱਥੇ ਤੱਕ ਜਾਂਦੀ ਹੈ ਵੀਡੀਓ ਜਾਣ ਦੇ।
ਲਿਆ ਲਿਆ, ਫੜ ਕੇ ਲਿਆ ਨੂੰ। ਹਾਂ ਹਾਂ, ਇਹਨਾਂ ਦੀ ਵੀ ਮੋਟਰ ਤੇ ਚੋਰੀ ਹੋਈ ਆ।
ਇਹਨਾਂ ਦੀ ਮੋਟਰ ਤੇ ਚੋਰੀ ਹੋਈ ਹੈ,
ਹੋਰ ਜੀ, ਹਾਂ ਬਾਈ, ਠੀਕ ਹੋ? ਤੁਹਾਡੇ ਵੀ ਕਹਿੰਦੇ ਮੋਟਰ ਮੋਟਰ ਤੇ ਚੋਰੀ ਹੋਈ ਆ ਕੋਈ? ਹੋਈ ਆ?
ਹੋਈ ਹੈ ਕਿੱਥੇ ਆ?
ਇਹ ਬੰਦਾ ਫੜਿਆ ਗਿਆ।
ਬੰਦਾ ਹੈ ਚੋਰੀ ਕਰੀ ਹੈ।
ਤਾਰਾਂ ਪੜੀਆਂ ਕੱਢੀਆਂ ਹੁਣੇ ਪਾ ਕੇ ਆਇਆ ਉਹ ਮਸ਼ੀਨ।
ਦੱਸ ਓਏ, ਦੱਸ, ਇਹਦੀ ਮੋਟਰ ਤੇ ਵੀ ਚੋਰੀ ਹੋਈ ਆ?
ਅੱਛਾ, ਦਾ ਚੋਰੀ ਕਰੀ ਹੈ।
ਬੋਲ, ਦੱਸ।
ਹਾਂ ਸਰ, ਚਲੋ ਜਾਓ ਜੀ, ਜਾਓ ਜੀ।
ਵੀਡੀਓ ਕਿਉਂ ਨਾ ਬਣਾਈਏ? ਤੂੰ ਵੀਡੀਓ ਬਣਾ ਬਾਈ, ਜਿਹੜੇ ਜਿਹੜੇ ਬੰਦੇ ਆਉਂਦੇ ਨੇ ਸਾਰੇ ਵੀਡੀਓ ਬਣਾਈ, ਠੀਕ ਹੈ ਮੈਂਬਰ ਸਾਹਿਬ?
ਇਹ ਮੈਂਬਰ ਸਾਹਿਬ ਹੈ ਮ- ਮੌਜੂਦਾ। ਹਾਂ ਹਾਂ ਮੈਂਬਰ ਸਾਹਿਬ ਥਾਣੇ ਪਹੁੰਚੋ, ਆਪਾਂ ਕਾਰਵਾਈ ਕਰਦੇ ਹਾਂ।
ਹਾਂ ਠੀਕ ਹੈ ਮੈਂਬਰ ਸਾਹਿਬ, ਥਾਣੇ ਆ ਜਿਓ, ਠੀਕ ਹੈ? ਆਪਾਂ ਕਾਰਵਾਈ ਕਰਦੇ ਰਹੇ, ਠੀਕ ਹੈ?
ਹੁਣੀ ਆ ਗਏ।
ਹਾਂ, ਉੱਥੇ ਆ ਜਿਓ।
ਹਾਂਜੀ ਠੀਕ ਹੈ, ਆ ਜਾਓ ਆ ਜਾਓ।
ਚੱਲ
ਕੱਲੀ ਕੱਲੀ ਗੱਲ ਮੰਨ ਜਾ, ਕਿੱਥੇ ਕਿੱਥੇ ਚੋਰੀ ਕੀਤੀ ਹੈ।
ਹਾਂ, ਹੁਣ ਦੱਸ ਦੇ ਸਾਨੂੰ, ਨਹੀਂ ਸੇ ਉੱਥੇ ਲੈ ਕੇ ਚੱਲਾਂਗੇ ਬੰਦੇ ਲਵੇ,
ਜਨਾਬ ਜੀ, ਐਡੀ ਦੂਰ ਕਿਉਂ ਲੈ ਕੇ ਆਓ ਜੀ?
ਕੋਈ ਨਹੀਂ, ਤੈਨੂੰ ਸਾਰਾ ਕੁਝ ਦੱਸਾਂਗੇ।
ਲੈ ਕੇ ਜਾਵਾਂਗੇ।
ਚੱਲ ਆਹ ਸਟਾਰ ਨਾ ਮੋਢੇ ਸਾਡੇ ਐਵੇਂ ਨਹੀਂ ਲੱਗੇ।
ਹਾਂ,
ਜਨਾਬ ਜੀ,
ਹਾਂ ਚੱਲ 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 ਚੱਲ
ਬਾਲੇ ਵਰਗਾ ਸਾਲਾ ਪਿਆ, ਤੂੰ ਭੱਜੀ ਕਿਵੇਂ ਜਾਂਦਾ ਤੂੰ ਹੈ?
ਦੱਸ, ਬੋਲ
ਇਹ ਖੇਲ ਤੇ ਬਿਠਾ ਕੇ ਪੁੱਛੋ ਇਹਨੂੰ ਜੀ, ਬਿਠਾਓ ਖੇਲ ਤੇ।
ਬੈਠ।
ਚੱਲ ਬੈਠਾ ਉਰੇ, ਬੈਠਾ
ਮੈਨੂੰ ਐਂ ਦੱਸ, ਜਿਹੜੇ ਗਰੀਬ ਲੋਕ ਐ, ਚਾਹੇ ਸਰਦੇ ਵਰਦੇ ਆ, ਚਾਹੇ ਗਰੀਬ ਐ, ਜਿਹੜੇ ਨਾਰਮਲ ਜ਼ਿਮੀਂਦਾਰ ਬੰਦੇ ਐ, ਇਹ ਕਿ- ਕਿਵੇਂ ਟਾਈਮ ਪਾਸ ਕਰਦੇ ਪਤਾ ਤੈਨੂੰ?
ਬੈਠਾ ਇੱਧਰ, ਇੱਧਰ ਜੀ, ਇੱਧਰ ਆਓ। ਹੁਣ ਦੱਸ,
ਜਨਾਬ ਵੀਡੀਓ ਬੰਦ ਕਰ ਦਿਓ ਜੀ।
ਕਿਉਂ?
ਵੀਡੀਓ ਨਹੀਂ ਬੰਦ ਹੁੰਦੀ, ਇਹ ਤਾਂ ਚੱਲੂਗੀ ਜਿੰਨਾ ਤੱਕ ਤੂੰ ਦੱਸਦਾ ਨਹੀਂਗਾ।
ਤੂੰ ਅਹ, ਬਣਾਓ ਵੀਡੀਓ, ਬਣਾਓ ਗੁਰੂ ਜੀ, ਵੀਡੀਓ ਬਣਾਓ।
ਮੇਰਾ ਸਾਹਿਬ ਗਾਲਾਂ ਦਊਗਾ ਜੀ,
ਕੋਈ ਨਹੀਂ,
ਲੈ ਮੈਂ ਇੱਕ ਹੋਰ ਵੀਡੀਓ ਬਣਾਉਣਾ।
ਕਹੂਗਾ ਫੜਿਆ ਗਿਆ।
ਬਣਾ ਬਣਾ। ਇਹਨੂੰ ਸਾਰਾ ਕੁਝ ਪੁੱਛ, ਕਿੰਨੀ ਕਮਾਈ ਕੀਤੀ ਹੈ, ਕੀ ਕੁਛ ਹੈ, ਸਾਰਾ ਕੁਝ ਪੁੱਛ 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 ਪੁੱਛ।
ਬੋਲ ਓਏ, ਬੋਲ, ਕਿਹਦੇ ਕਿਹਦੇ ਤਾਰਾਂ ਪੱਟੀਆਂ ਨੇ?
ਸਾਡੇ ਡੇਲੀ ਵਾਂਗੂ ਦੋ ਤਿੰਨ ਟਰਾਂਸਫਾਰਮਾਂ ਚੋਂ ਤੇਲ ਕੱਢ ਲੈਣਾ ਜੀ ਮੈਂ ਇਕੱਲਾ, ਬਾਕੀ ਘੱਟੋ ਘੱਟ ਜਨਾਬ ਵੀਡੀਓ ਨਾ ਬੰਦ, ਵੀਡੀਓ ਤਾਂ ਬੰਦ ਕਰ ਦਿਓ ਜੀ ਜਨਾਬ, ਵੱਡੇ ਜਨਾਬ ਜੀ, ਵੀਡੀਓ ਬੰਦ।
ਅੱਛਾ, ਨਹੀਂ ਹੁੰਦੀ ਬੰਦ, ਨਹੀਂ ਹੁੰਦੀ, ਤੂੰ ਦੱਸ।
ਵੀਡੀਓ ਤਾਂ ਬਣੂਗੀ, ਵੀਡੀਓ ਬਣਾਈ ਜਾਂਦੇ ਆ।
ਵੀਡੀਓ ਤਾਂ ਬਣੂਗੀ, ਸਬੂਤ ਸਾਡੇ ਲਵੇ।
ਪੰਦਰਾਂ ਪੰਦਰਾਂ ਤੋਂ ਵੀਹ ਬੰਦੇ ਮੇਰੀ ਟੀਮ ਦੇ ਆ ਜੀ, ਬਾਕੀ ਘੱਟੋ ਘੱਟ ਸਾਡੇ ਵੀਹ ਪੱਚੀ ਟੀਮਾਂ ਨੇ ਜੀ।
ਚੱਲ ਅੱਛਾ, ਉਹਦਾ ਨਾਂ ਦੱਸ ਕੀ ਕੀ ਨੇ, ਬੋਲ।
ਤੇਰਾ ਨਾਂ ਹਰਮਨ ਹੈ ਨਾ? ਕੋਈ ਨੀ, ਮੈਂ ਫੋਨ ਫੜਦਾ, ਤੂੰ ਅੱਗੇ ਚੱਲ, ਅੱਗੇ ਅੱਗੇ ਚੱਲ।
ਹਾਂ ਦੱਸ ਹਰਮਨ।
ਮੇਰਾ ਮੇਰਾ ਤਾਂ ਜੀ ਖਾਸ ਜਨਾਬ ਜੀ, ਉਹਦੇ ਜਿਹੜਾ ਸਾਡਾ ਮੇਨ ਹੈੱਡ ਹੈ ਜੀ, ਉਹ ਗਾਲਾਂ ਦਊਗਾ ਜੀ ਮੈਨੂੰ, ਕਹੂਗਾ ਤੂੰ ਫੜਿਆ ਗਿਆ।
ਹਾਂ,
ਖ- ਅ, ਅ, ਗਾਹਾਂ ਲੈ ਕੇ ਆਓ ਬਾਈ, ਗਾਹਾਂ ਲੈ ਕੇ ਆਓ।
ਆ ਜਾ ਗਾਹਾਂ, ਚੱਲ ਗਾਹਾਂ ਉਧਰ।
ਤੇ ਜੀ ਮੇਰਾ ਜਿਹੜਾ ਨੁਕਸਾਨ ਹੋਇਆ ਉਹ
ਹਾਂ, ਨੁਕਸਾਨ ਤਾਂ ਦਵਾਵਾਂਗੇ, ਕੋਈ ਗੱਲ ਨਹੀਂ ਹਰਮਨ, ਤੂੰ ਟੈਨਸ਼ਨ ਨਾ ਲੈ।
ਕੋਈ ਨੁਕਸਾਨ ਦਵਾਵਾਂਗੇ ਤੈਨੂੰ। ਕਿੰਨਾ ਨੁਕਸਾਨ ਹੋਇਆ ਤੇਰਾ? ਆਹ ਮੋਟਰ, ਆਹ ਮੋਟਰ ਵੀ ਆਪਣੀ ਹੈ।
ਮੈਂ ਦੋ ਮੋਟਰਾਂ ਇਹ ਆਪਣੀ ਹੈਗੀ।
ਇਹ ਮੋਟਰ ਤੇ ਇਹ ਬਚ ਗਈ।
ਚਲੋ ਇਹ ਤਾਂ ਬਚ ਗਈ। ਆਹ ਮੋਟਰ ਤੇ ਵੀ ਚੋਰੀ ਹੋਈ ਹੈ ਕਹਿੰਦੇ ਇੱਥੇ।
ਜਨਾਬ
ਹਾਂ,
ਇਹ ਤਾਂ ਨਹੀਂ ਹੋਈ, ਉਹ ਜਿਹੜੀ ਉਹ
ਜਿਹੜਾ ਸਾਡਾ ਮੇਨ ਹੈੱਡ ਹੈ ਨਾ ਜੀ,
ਨਹੀਂ, ਅੱਛਾ ਅੱਗੇ ਵਾਲੀ ਹੈ,
ਕਹਿੰਦੇ ਸੀ ਉਹ ਤਾਂ ਅੱਗੇ ਦੀ ਸੀਗੀ।
ਅੱਗੇ ਵਾਲੀ,
ਇਹ ਬਚ ਗਈ।
ਇਹ ਤਾਂ ਮੇਰੀ ਇਹ ਤਾਂ ਮੇਰੀ ਹੈ,
ਠੀਕ ਹੈ।
ਅੱਛਾ ਥੋੜੀ ਹੈ, ਥੋੜੀ ਪਿਛਲੀ ਤੇ ਹੋਈ ਹੈ।
ਸੁਨੀਲ ਹੈ ਜੀ,
ਹਾਂ ਦੱਸੋ, ਅੱਗੇ ਆ ਨਾ, ਡਰੀ ਕੋਈ
ਪਿਛਲੀ ਦੀ ਹੋਈ ਹੈ।
ਅੱਗੇ ਆ ਯਾਰ, ਲਵੇ ਲੱਗ ਹਰਮਨ, ਲਵੇ ਲੱਗ।
ਜਾਂਦਾ ਬੱਚੇ ਨਾਲ ਆ।
ਸੁਨੀ ਸੁਨੀਲ ਹੈ ਜੀ ਉਹਦਾ ਨਾਮ, ਜਿਹੜਾ ਮੇਨ ਹੈੱਡ ਹੈ ਜੀ
ਕੌਣ
ਕਿਹੜਾ ਸਨੀਮ?
ਸਾਡਾ ਮੇਨ ਹੈ ਜੀ, ਮੇਨ।
ਬੰਦੇ ਕਿੰਨੇ ਆ ਤੁਸੀਂ ਟੀਮ 'ਚ?
ਦਸ ਬੰਦੇ ਕਿੰਨੇ ਨੇ?
ਪੰਦਰਾਂ ਪੰਦਰਾਂ ਬੰਦੇ ਦੇ ਪੱਚੀ ਟੀਮਾਂ ਜੀ।
ਅੱਛਾ,
ਠੀਕ ਹੈ।
ਹਾਂ ਜੀ,
ਚੋਰੀਆਂ ਕਿਵੇਂ ਕਰਦੇ ਹੋ,
ਪੱਚੀ ਟੀਮਾਂ ਨੇ ਸਰਦਾਰ।
ਅਸੀਂ ਪੰਦਰਾਂ ਬੰਦੇ ਮੰਨ ਕੇ ਚੱਲੋ ਵੀ ਜਿੰਨੇ ਇੱਕ ਪਿੰਡ ਦੀ ਜ਼ਿੰਮੇਵਾਰੀ ਲੈਂਦੇ, ਪੰਦਰਾਂ ਬੰਦੇ ਇੱਕ ਟੀਮ ਦੀ,
ਕਾਹਦੀ ਕਰਦੇ ਹੋ?
ਹਾਂ,
ਹੂੰ,
ਇੱਕ ਟੀਮ ਇੱਕ ਪਿੰਡ ਦੀ ਜ਼ਿੰਮੇਵਾਰੀ ਲੈਂਦੇ, ਉਹ 'ਚ ਪੰਦਰਾਂ ਬੰਦੇ ਹੁੰਦੇ ਆ ਜੀ।
ਅੱਛਾ,
ਹੁਣ ਜਿਵੇਂ ਮੈਂ ਇੱਧਰਲੇ ਸਾਰੇ ਇਲਾਕੇ ਤਿੰਨ ਤਿੰਨ ਚਾਰ ਲਾ ਲਓ, ਤਿੰਨ ਚਾਰ ਬੰਦਿਆਂ ਦੀਆਂ ਤਿੰਨ ਚਾਰ
ਠੀਕ ਹੈ।
ਹਾਂ, ਅੱਛਾ,
ਟਰਾਂਸਫਾਰਮਾਂ ਦੀ ਜ਼ਿੰਮੇਵਾਰੀ ਲੈਤੀ ਹੈ ਜੀ।
ਆ ਜ਼ਿੰਮੇਵਾਰੀ ਲੈਣ ਨੂੰ ਸਰਪੰਚ ਆ ਬਣਦਾ, ਇਹ ਕੀ ਹੋਇਆ ਵੀ ਮੈਂ ਜ਼ਿੰਮੇਵਾਰੀ ਲੈਣਾ?
ਹਾਂ।
ਜਨਾਬ ਪਤਾ
ਇਹ ਦੋ ਵਾਰ ਤਾਂ ਮੇਰੀ ਮੋਟਰ ਦੀ ਆ ਗਈ।
ਦੱਸ ਕਿੰਨੇ ਕਿੰਨੇ ਤੋਂ ਕਿੰਨੇ ਵਜੇ ਤੇ ਅਹ, ਘਟਨਾ ਨੂੰ ਅੰਜਾਮ ਕਿੰਨੇ ਵਜੇ ਦਿੰਦੇ ਹੋ ਰਾਤ ਨੂੰ?
ਜਨਾਬ ਸਾਰੀ ਜਨਾਬ ਸੋਤੋਂ ਸਾਰੀ
ਕਿੰਨੇ ਵਜੇ ਰਾਤ ਨੂੰ, ਕਿੰਨੇ ਵਜੇ ਆਉਂਦੇ ਹੋ?
ਟਾਈਮ ਦੱਸ ਕਿੰਨੇ ਵਜੇ ਦਾ ਕਿੰਨੇ ਵਜੇ ਤੱਕ ਹੈ?
ਇੱਕ ਦੋ ਵਜੇ ਦਾ ਟਾਈਮ ਹੁੰਦਾ ਜੀ।
ਰਾਤ ਦੇ ਦੋ ਵਜੇ ਦਾ ਟਾਈਮ।
ਹਾਂ ਜੀ।
ਉਹੀ ਗੱਲ ਹੈ, ਜਿਹੜੇ ਸੋ ਜਾਣੇ ਜਨਾਬ ਉਦੋਂ ਹੁੰਦੇ ਨੇ।
ਅੱਛਾ ਦੱਸ।
ਹਾਂ,
ਜਨਾਬ ਪਤਾ ਕੀ ਕਰੋ ਜੀ, ਤੁਸੀਂ ਵੀਡੀਓ ਬੰਦ ਕਰ ਦਿਓ, ਮੈਂ ਇਕੱਲੀ ਕਰੇ ਸੋਤੋਂ ਦੇਖੋ ਜੀ, ਪੰਜਾਬ ਪੁਲਿਸ ਉੱਤੇ ਤਾਂ ਕੌਣ ਹਨਾ ਜੀ, ਮੈਂ ਇਕੱਲੀ ਨਾ ਜੀ।
ਹੂੰ, ਤੇ ਫਿਰ ਤੈਨੂੰ ਪੰਜਾਬ ਪੁਲਿਸ ਵਾਲੇ ਤੈਨੂੰ ਡਰ ਹੀ ਨਹੀਂ?
ਜਨਾਬ ਗਲਤੀ ਹੋ ਗਈ ਜੀ, ਮੈਨੂੰ ਮਜਬੂਰੀ ਹੈ ਜੀ, ਮੈਨੂੰ ਨਸ਼ੇ ਦੀ ਤੋੜ ਲੱਗ ਗਈ।
ਕੀ ਕੀ ਮਜਬੂਰੀ ਹੈ ਦੱਸ? ਨਸ਼ੇ ਤੋੜਦੀ?
ਨਸ਼ਾ, ਹਾਂ ਜੀ, ਨਸ਼ਾ
ਨਸ਼ਾ ਕੀ ਕਰਦਾ ਹੈ?
ਕੀ ਕਰਦਾ
ਪੰਨੀ ਪੁੰਨੀ ਲਾ ਲੈਣਾ ਜੀ,
ਹੋਰ ਕੀ ਕਰਦਾ ਹੈ?
ਹੋਰ ਦੱਸ?
ਆਹੀ ਚਿੱਟਾ ਲਾ ਲਓ, ਹੋਰ ਹੁੱਕਾ ਸਮੈਕ ਸਾਰਾ ਕੁਛ ਪੀ ਲੈਣਾ ਜੀ, ਜਿਹੜਾ ਕੁਛ ਮਿਲਦਾ।
ਉਮਰ ਕਿੰਨੀ ਹੈ ਤੇਰੀ?
ਮੇਰੀ ਉਮਰ ਉੱਨੀ ਕੁ ਸਾਲਾਂ ਦੀ ਹੈ।
ਪਰਿਵਾਰ ਚ ਕੌਣ ਕੌਣ ਹੈ?
ਦੋ ਭੈਣਾਂ ਨੇ ਜੀ, ਇੱਕ ਮੈਂ ਇਕੱਲਾ ਭਾਈ ਹਾਂ ਜੀ, ਅਤੇ ਡੈਡੀ ਅਤੇ ਮੰਮੀ ਹੈ ਨਹੀਂ।
ਤੇਰੀ ਉਮਰ ਕਿੰਨੀ ਹੈ? ਉਮਰ
ਮੇਰੀ ਉਮਰ ਉੱਨੀ ਸਾਲਾਂ ਦੀ ਹੈ ਜੀ।
ਤੇਰੀ ਉਮਰ ਕਿੰਨੀ ਹੈ ਕਾਕਾ?
ਇੱਕੀ।
ਕੀ ਤੂੰ ਕੀ ਕਰਦਾ ਹੈ?
ਆ ਘਰ ਦਾ ਕੰਮ ਹੀ ਕਰਾਉਣਾ, ਖੇਤੀ।
ਕੋਈ ਨਸ਼ਾ ਪੱਤਾ?
ਨਾ।
ਕੋਈ ਗੇਮ ਨਾਲ?
ਨਾ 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 ਗੇਮ।
ਇਹ ਹਾਂ।
ਮੈਂ ਖੇਡਦਾ ਫੁੱਟਬਾਲ ਖੇਡਦਾ।
ਕੀ ਖੇਡਦਾ ਹੈ? ਹੋਰ?
ਹੋਰ ਬਸ ਜਿੰਮ ਜਾਈਦਾ ਹੈਗਾ ਹੱਥ ਨੇ।
ਤੇ ਨਸ਼ਾ ਪੱਤੇ ਤੋਂ ਬਚਿਆ?
ਬਚਿਆ ਹੋਇਆ।
ਕਿਵੇਂ, ਕੀ ਕਾਰਨ?
ਘਰਦਿਆਂ ਨੇ ਬਸ ਉਹ ਗੇਮ ਗੇਮਾਂ 'ਚ ਪਤਾ।
ਦੱਸ ਕਿੰਨਾ ਫਰਕ ਹੈ? ਇਹ ਕਹਿੰਦਾ ਮੈਂ ਗੇਮ ਖੇਡਦਾ, ਤੂੰ ਨਸ਼ੇ ਕਰਦਾ ਹੈ।
ਕੀ ਕਾ- ਕਿਉਂ, ਕਾਰਨ ਕੀ ਹੋਇਆ ਤੇਰਾ ਚੋਰੀ ਕਰਨ ਦਾ? ਘਰੇ ਕੁਛ ਹੈ ਨਹੀਂਗਾ?
ਨਾ ਜਨਾਬ, ਗਲਤੀ ਹੋ ਗਈ ਜੀ। ਤੇ ਮੋਟਰ ਆਪਣੇ ਤੇ ਜ਼ਮੀਨ ਹੈ ਨਹੀਂ ਸੀ ਜੀ ਪਹਿਲਾਂ, ਹੁਣ ਖਰੀਦ ਲਈ ਜੀ।
ਹਾਂ, ਘਰੇ ਕੌਣ ਕੌਣ ਹੈ?
ਪੰਦਰਾਂ ਕਿੱਲੇ ਵੀਹ ਕਿੱਲੇ ਜ਼ਮੀਨ ਦੇ ਹੈ ਜੀ। ਤੇ ਬਾਕੀ ਘਰੇ ਦੋ ਭੈਣਾਂ ਨੇ ਜੀ, ਤੇ ਡੈਡੀ ਨਹੀਂ ਹੈਗਾ ਨਾ ਮਾਂ ਜੀ, ਤੇ ਇਕੱਲਾ ਭਾਈ ਆ ਜੀ।
ਅੱਛਾ, ਭੈਣਾਂ?
ਇੱਕ ਭੈਣ ਵਿਆਹੀ ਹੋਈ ਹੈ ਜੀ, ਜੀਜਾ ਉਰੀ ਰਹਿੰਦਾ ਜੀ ਸਾਡੇ ਕੋਲੇ।
ਅੱਛਾ ਅੱਛਾ
ਤੇ ਬਾਕੀ ਕੋਠੀ ਹੈਗੀ ਹੈ ਜੀ ਵਧੀਆ।
ਅੱਛਾ, ਫਿਰ ਤੈਨੂੰ ਇਹ ਕੰਮ ਕਰਦੇ ਨੂੰ ਸ਼ਰਮ ਨਹੀਂ ਆਉਂਦੀ?
ਹਾਂ ਜੀ। ਜਨਾਬ ਮੇਰੀ ਮਜਬੂਰੀ ਹੈ ਜੀ।
ਤੇਰੀ ਦੋ ਭੈਣਾਂ ਬੈਠੀਆਂ ਨੇ ਨਾ- ਮਜਬੂਰੀ ਕਾਹਦੀ ਹੈ?
ਹੁਣ ਜਿਹੜਾ ਦਿਮਾਗ ਨੂੰ ਦਿਮਾਗ ਨੂੰ ਜਨਾਬ ਦਿਮਾਗ ਨੂੰ ਜਨਾਬ ਪਤਾ ਕੀ ਹੈ ਜੀ, ਜਿਹੜਾ ਆਪਣਾ ਹਨਾ ਪੈਸਾ ਲਾਲਚ ਪੈ ਰਿਹਾ ਜੀ, ਉਹ ਪੈ ਗਿਆ ਜਨਾਬ।
ਚਿੱਟਾ ਪੀਣ ਤੇ ਮਜਬੂਰੀ ਹੈ? ਹਾਂ ਹਾਂ, ਅੱਛਾ
ਜਨਾਬ ਗਲਤੀ ਹੋ ਗਈ ਜੀ, ਵੀਡੀਓ ਬੰਦ ਕਰ ਦਿਓ ਜੀ।
ਅੱਛਾ,
ਜਨਾਬ ਬਣ ਕੇ ਰਿਕੁਐਸਟ ਆਈ, ਪੈਰੀ ਹੱਥ ਲਵਾ ਲਓ ਜੀ। ਕੋਈ
ਐ ਐ ਐ ਕਿਵੇਂ ਲਾ ਲਿਆ ਪਹਿਲੇ ਹੱਥ? ਤੈਨੂੰ ਦੱਸਦੇ ਆ ਤੈਨੂੰ ਕੋਈ ਗੱਲ ਨਹੀਂ ਅਸੀਂ।
ਕੋਈ ਕੋਈ ਚੀਜ਼ ਚਾਹੀਦੀ ਤਾਂ ਦੱਸ
ਨਹੀਂ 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 ਨਹੀਂ, ਵੀਡੀਓ ਬਣਾ ਇਹਦੀ ਗੁਰੂ ਜੀ, ਵੀਡੀਓ ਬਣਾਓ ਇਹਦੀ,
ਅੱਛਾ, ਵੀਡੀਓ ਬਣਾਓ ਜਨਾਬ, ਉਰੇ ਆਓ
ਜੇ ਕੋਈ ਚੀਜ਼ ਚਾਹੀਦੀ ਜਨਾਬ।
ਵੀਡੀਓ ਵੀਡੀਓ ਬਣਾਓ ਇਹਦੀ।
ਜਨਾਬ, ਮੜਾ ਉਰੇ ਆਓ,
ਜਨਾਬ ਵੀਡੀਓ
ਹਾਂ ਹਾਂ ਹਾਂ,
ਦੱਸੋ।
ਨਾ ਪਾਇਓ ਜੀ। ਕੋਈ ਚੀਜ਼ ਚੀਜ਼ ਚਾਹੀਦੀ ਕੋਈ ਜਨਾਬ ਦੇ ਦੇਣਾ।
ਵੀਡੀਓ ਬਣਾ। ਨਾ ਨਾ, ਚੀਜ਼ ਤੂੰ ਸਾਨੂੰ ਕੀ ਦੇਂਗਾ?
ਹਾਂ
ਅਸੀਂ ਪੈਂਹਠ ਪੈਂਹਠ ਸੱਤਰ ਸੱਤਰ ਹਜ਼ਾਰ ਰੁਪਏ ਲੈਂਦੇ ਹਾਂ ਮਹੀਨੇ ਦਾ, ਸਾਨੂੰ ਸਰਕਾਰ ਪੈਸੇ ਦਿੰਦੀ ਹੈ।
ਹਾਂ,
ਤੂੰ ਸਾਨੂੰ ਪੈਸੇ ਦੇਂਗਾ? ਤੂੰ ਸਾਨੂੰ ਖਰੀਦੇਗਾ? ਤੂੰ ਕਹਣਾ ਸਾਨੂੰ ਖਰੀਦਣ ਵਾਲਾ ਓਏ?
ਹੂੰ,
ਜਨਾਬ ਗਲਤੀ ਹੋ ਗਈ ਜੀ।
ਅੱਛਾ, ਗਲਤੀ ਹੋ ਗਈ। ਇਹ ਦੱਸ, ਪ੍ਰਾਪਰਟੀ ਦੇ ਵਿੱਚ ਕੀ ਕੀ ਬਣਾਇਆ ਹੁਣ ਤੱਕ?
ਅੱਛਾ, ਹਾਂ, ਹੁਣ ਤੱਕ ਦੱਸ,
ਝੂਠ ਨਹੀਂ ਬੋਲਣਾ।
ਸਾਰਾ ਦੱਸਤਾ ਦੱਸਤਾ ਜੀ।
ਚੋਰੀ ਕਰਕੇ ਦੱਸ ਕੀ ਕੀ ਬਣਾਇਆ, ਬੋਲ ਕੀ
ਚੋਰੀ ਚੋਰੀ ਤੋਂ ਕਿੰਨੇ ਦੀ ਪ੍ਰਾਪਰਟੀ
ਦੋ ਕਿੱਲੇ ਦੋ
ਕੀ।
ਕਮਾਈ ਕਮਾਈ ਹੁਣ ਤੱਕ?
ਕਿੱਲੇ ਜ਼ਮੀਨ ਤੋਂ ਵੀਹ ਬਣਾ ਲਈ।
ਪੰਦਰਾਂ ਕਿੱਲੇ। ਇੱਕ ਮੇਰੀ ਗੱਲ ਸੁਣ, ਘੱਟੋ ਘੱਟ ਇਸ ਟਾਈਮ ਤੀਹ ਤੀਹ ਲੱਖ ਨੂੰ ਕਿੱਲਾ ਹੈ।
ਹਾਂ,
ਠੀਕ ਹੈ, ਤੇ ਪੰਦਰਾਂ ਕਿੱਲੇ ਕਿੰਨੇ ਦੇ ਹੋ ਗਏ?
ਹੋ ਗਈ ਜਨਾਬ ਵਧੀਆ।
ਤਿੰਨ ਕਰੋੜ ਦੇ, ਦਸ ਕਿੱਲੇ ਦਾ ਤਿੰਨ ਕਰੋੜ ਦੇ ਸਿੱਧੇ ਹੋ ਗਏ।
ਸਾਢੇ ਚਾਰ ਕਰੋੜ ਦੇ, ਸਾਢੇ ਚਾਰ ਕਰੋੜ ਦੇ,
ਠੀਕ ਹੈ,
ਸਾਢੇ ਚਾਰ ਕਰੋੜ ਦੇ ਕਿੱਲੇ ਲਈ ਫਿਰਦਾ ਜੀ।
ਸਾਢੇ ਕਰੋੜ ਦੇ ਕਿਵੇਂ ਹੋ ਗਏ? ਹਾਂ, ਸਾਢੇ ਚਾਰ ਪੰਜ ਕਰੋੜ ਦੀ ਪ੍ਰਾਪਰਟੀ ਤੇਰੇ
ਸਾਢੇ ਚਾਰ।
ਹੂੰ,
ਕੋਲੇ। ਪਲਾਟ ਪਲੂਟ ਫਲੈਟ ਫਲੂਟ?
ਜੀ। ਕੋਠੀ ਵਧੀਆ ਜੀ ਮੇਰੇ ਕੋਲੇ ਵਧੀਆ, ਡੇਢ ਕਰੋੜ ਰੁਪਏ ਲਾਇਆ ਹੋਇਆ, ਇੱਕ ਕਰੋੜ ਵੀਹ ਲੱਖ ਰੁਪਏ ਲਾਏ।
ਅੱਛਾ, ਤੇ ਬੈਂਕ 'ਚ ਵੀ ਕਿਤੇ ਕੁਛ ਹੋਊ ਤੇਰੇ ਕੋਲੇ?
ਹਾਂ ਜੀ, ਐਂ ਤਾਂ ਹੁਣ ਬਾਕੀ ਭੈਣਾਂ ਭੂਣਾਂ ਦੇ ਨਾਂ ਕਰਵਾਤੇ ਜੀ, ਜੀਜੇ ਨੂੰ ਵੀ ਰੱਖਦਾ ਜੀ।
ਅੱਛਾ ਅੱਛਾ, ਹੋਰ ਤੇਰੇ ਅਮ, ਕੁਛ ਤਾਂ ਹੋਊਗਾ ਤੇਰੇ ਕੋਲੇ?
ਹਾਂ,
ਆ ਸੋਨਾ ਸੱਪਾ ਹੈਗਾ ਜੀ।
ਕਿੰਨਾ ਕੁ ਹੈ? ਕਿੰਨੇ ਤੋਲੇ ਆ?
ਸੋਨਾ ਬਸ ਆਹੀ ਜਿੰਨਾ ਹੁਣ ਜੋਕਿਆ ਨਹੀਂ ਜੀ ਕਦੇ ਆ,
ਅੰ- ਅੰਦਾਜ਼ਾ ਕਿੰਨੇ ਤੋਲੇ?
ਅੰਦਾਜ਼ਾ ਤਾਂ ਹੋਊਗਾ।
ਐਂ ਜਿੰਨਾ ਕੁ ਚੱਕ ਲੈਣਾ ਜੀ ਉਹਨਾਂ ਕੁ ਹੈ।
ਅੰਦਾਜ਼ਾ ਵੀਹ ਤੋਲੇ, ਪੰਜਾਹ ਤੋਲੇ, ਸੱਠ ਤੋਲੇ,
ਉਹ ਜੀ ਘੱਟੋ ਘੱਟ ਪੱਚੀ ਤੀਹ ਤੋਲੇ ਦਾ ਹੋਊ।
ਪੱਚੀ ਤੀਹ ਤੋਲੇ ਸੋਨੇ ਤੇਰੇ ਕੋਲੇ। ਪੱਚੀ ਲੱਖ ਦਾ ਤੇਰੇ ਕੋਲ ਸੋਨਾ ਹੀ ਪਿਆ।
ਹਾਂ, ਬਾਕੀ ਪੈਸੇ ਐਫ ਡੀ ਉਫ ਡੀਆਂ ਹੋ ਰਹੀਆਂ ਨੇ ਜੀ।
ਅੱਛਾ, ਐਫ ਡੀ ਕਿੰਨੇ ਦੀ ਹੈ?
ਐਫਡੀਆਂ ਵੀ ਕਰਾ ਰੱਖੀਆਂ ਨੇ।
ਵਿੱਚ ਕੋਈ ਦਸ ਲੱਖ ਦੇ, ਕੋਈ ਪੰਜ ਲੱਖ ਦੇ ਜੀ।
ਇਹਦਾ ਮਤਲਬ ਟੋਟਲ ਤੇਰੇ ਕੋਲ ਕੁੱਲ ਮਿਲਾ ਕੇ ਸੱਤ ਅੱਠ ਕਰੋੜ ਵੀ ਹੈਗਾ ਪ੍ਰਾਪਰਟੀ ਤੋਂ ਬਿਨਾ, ਮਤਲਬ ਅ, ਪਲਾਟਾ ਪਲੂਟਾ ਕੋਠੀਆਂ ਕੋਠੀਆਂ ਤੋਂ ਬਿਨਾ।
ਹਾਂ ਜੀ ਜਨਾਬ। ਹਾਂ ਜੀ। ਨਾ ਪਰ ਕੋਠੀ ਤੋਂ ਬਿਨਾਂ ਜੀ।
ਅੱਛਾ, ਕੋਠੀ ਡੇਢ ਕਰੋੜ ਦੀ ਕੋਠੀ ਹੈ।
ਇੱਕ ਕਰੋੜ ਵੀਹ ਲੱਖ।
ਦੇਖ ਲਓ, ਮਤਲਬ ਜਿਹੜੇ ਬੰਦੇ ਨੇ ਹੁਣ ਤੱਕ ਕਮਾਈ ਕੀਤੀ ਹੈ ਟਰਾਂਸਫਾਰਮਰ ਤੋਂ ਚੋਰੀ।
ਹੂੰ,
ਇਹ ਫਿਰ ਤਾਰਾਂ ਤੂਰਾਂ ਕਿੱਥੇ ਵੇਚਦੇ ਹੋ?
ਪਤਾ ਨਹੀਂ ਜੀ, ਉੱਥੇ ਆਪੇ ਕਟਾ। ਹੁਣ ਜਿਵੇਂ ਮੰਨ ਕੇ ਚੱਲੋ ਜਿਹੜੀ ਤਾਰ ਦਾ ਰੇਟ ਆ, ਉਹ ਦੁਕਾਨ 'ਤੇ ਹੈ ਨਾ ਚਾਲੀ ਰੁਪਏ ਮੀਟਰ ਮਿਲਦਾ ਹੈਗਾ, ਅਸੀਂ ਉਹਨਾਂ ਨੂੰ ਦਸ 'ਚ ਦੇ ਦਿੰਦੇ ਜੀ।
ਹੂੰ ਹੂੰ ਤੇ ਤੁਸੀਂ ਫਿਰ ਵੇਚਦੇ ਕਿੱਥੇ ਹੋ?
ਹੈਂ ਜੀ?
ਵੇਚਦੇ ਕਿੱਥੇ ਹੋ?
ਦੁਕਾਨਾਂ ਵਾਲਿਆਂ ਨੂੰ, ਸਕ੍ਰੈਪ ਵਾਲਿਆਂ ਨੂੰ ਦੇ ਦੇਣੇ ਜੀ।
ਸਕ੍ਰੈਪ ਨੂੰ ਦੇ ਦਿੰਦੇ ਆ।
ਹਾਂ ਜੀ, ਉਹਨਾਂ ਨੂੰ ਅਸੀਂ ਇੱਕ ਦੁਕਾਨ।
ਤੇ ਡੇਲੀ ਦੀ ਕਮਾਈ ਕਿੰਨੀ ਕੁ ਹੈਗੀ ਅੰਦਾਜ਼ਾ ਜਿਹਾ?
ਜਨਾਬ ਡੇਲੀ ਦੇਖੋ, ਮੇ ਮੈਂ ਇਕੱਲਾ ਕੰਮ ਡੇਲੀ ਦਾ ਪੰਜ ਸੱਤ ਤੋਂ ਅੱਠ ਹਜ਼ਾਰ ਰੁਪਏ ਦਾ ਕਰ ਦੇਣਾ ਡੇਲੀ।
ਹੂੰ ਡੇਲੀ ਦਾ? ਨਹੀਂ ਯਾਰ, ਆਪਾਂ ਯਾਰ ਕਮਾਈ ਦਾ ਫੋਨ ਫੋਨ ਫੜਾ ਕਿਹਦਾ?
ਜਨਾਬ
ਫੋਨ ਫੜਾ, ਫੋਨ ਫੜਾ ਜਨਾਬ, ਫੋਨ ਫੜੋ, ਫੋਨ ਫੜਾ।
ਨਾ, ਫੋਨ ਫੜਾ, ਫੋਨ ਫੜਾ, ਫੋਨ ਫੜਾ, ਛੱਡ ਦੇ।
ਮੈਨੂੰ ਲੱਗਦਾ ਉਹਨਾਂ ਦੀ ਆਇਆ ਹੋਣਾ ਬੰਦੇ ਦਾ।
ਕੋਈ ਕੋਈ ਨਹੀਂ, ਕਰਦੇ ਆ ਗੱਲ।
ਹਾਂ,
ਹੈਲੋ,
ਜਨਾਬ ਗਲਤੀ।
ਉਹ ਕਰਦੇ ਆ। ਹੈਲੋ ਹੈਲੋ, ਥੋੜਾ ਬੰਦਾ ਫੜਿਆ ਹੋਇਆ ਬੰਦੇ ਕੋਲ, ਇੱਧਰ ਪੇਸ਼ ਹੋ ਜਾਓ।
ਕਰੀ ਗੱਲ।
ਹਾਂ ਹਾਂ, ਤੁਸੀਂ ਤਾਂ ਭੱਜ ਗਏ, ਤੇਰੇ ਨਾਲ ਬੰਦੇ ਹੈਗੇ ਸੀ ਉਰੋਂ? ਬੰਦੇ ਹੈਗੇ ਸੀ ਨਾ, ਉਹਨਾਂ
ਜਨਾਬ ਫੋਨ
ਬਸ ਦਸ ਬੰਦੇ ਹੈਗੇ ਤੇ ਬੁਲਾ ਬੁਲਾ ਇੱਥੇ ਬੁਲਾ।
ਉਹਨਾਂ ਨਾਲ ਫੋਨ ਉਹਨਾਂ ਨੂੰ ਬੁਲਾ, ਉਹਨਾਂ ਨੂੰ ਇੱਥੇ ਬੁਲਾ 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 ਇੱਥੇ ਬੁਲਾ ਉਹਨਾਂ ਨੂੰ, ਬੁਲਾ।
ਫੋਨ ਕਰ ਉਹਨਾਂ ਨੂੰ, ਸਿੱਧੀ ਕਰ ਫੋਨ,
ਕਰ ਕਰ ਫੋਨ ਕਰ, ਇੱਥੇ ਬੁਲਾ ਉਹਨਾਂ ਨੂੰ।
ਫੋਨ ਕਰ ਸਿੱਧੀ।
ਲੈ ਦੇਖ ਲਾ, ਤੇਰੇ ਵੀ ਚੋਰੀ ਚਾਰੀ ਹੋਈ ਹੈ ਕੋਈ? ਆ ਤੋਰੀ ਚੋਰੀ ਕਰਦਾ ਫੜਾ ਗਿਆ ਮੋਟਰ ਤੋਂ। ਆ ਫੜ ਲਿਆ ਫੜ ਲਿਆ ਫੜ ਲਿਆ। ਹਾਂ ਦੱਸ, ਕਰ ਕਰ ਬੰਦੇ ਬੁਲਾ।
ਫੜ ਲਿਆ, ਬੁਲਾ ਬੰਦੇ।
ਉਹਨਾਂ ਨੂੰ ਪਤਾ ਲੱਗ ਗਿਆ ਬਈ ਉਹ ਫੋਨ ਹੀ ਨਹੀਂ ਚੱਕਦੇ ਮੂਹਰੋਂ ਹਨਾ।
ਹੂੰ
ਚੱਲ ਕਰ
ਜਨਾਬ ਫੋਨ ਨਹੀਂ ਚੱਕ ਰਹੇ ਜੀ।
ਚੱਕਦੇ ਨਹੀਂ ਹੁਣ।
ਹੈਲੋ
ਉਹਨੂੰ ਕਹਿ ਇੱਥੇ ਆ, ਇੱਥੇ ਆਓ।
ਹੈਲੋ, ਹਾਂਜੀ ਕੌਣ ਆ ਬਾਈ? ਭੇਜਦਾ ਇੱਕ ਮਿੰਟ ਜੀ।
ਕਿਵੇਂ ਗਿਆ?
ਅੱਛਾ, ਡੀਲਿੰਗ ਕਰਨ ਨੂੰ ਫਿਰਦਾ ਜੀ, ਕਹਿੰਦਾ ਸੋਨਾ ਸੋਨਾ ਕਹਿੰਦਾ ਸ- ਹੈਗਾ ਸੋਲਰ ਤੇ, ਉਹਦੇ ਬਾਰੇ ਗੱਲ ਕਰ ਰਿਹਾ ਡੀਲਰ।
ਅੱਛਾ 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 ਅੱਛਾ, ਕੋਈ ਨੀ, ਤੇਰੀ ਡੀਲ ਕਰਾਉਂਦੇ ਆ, ਖੜ ਜਾ,
ਹਾਂ,
ਜਨਾਬ ਜਨਾਬ ਕਾ
ਤੇਰੀ ਡੀਲ ਕਰਾਉਂਦੇ ਆ ਤੇਰੀ, ਖੜ ਜਾ।
ਕਰਾਉਣਾ ਤੇਰੀ ਡੀਲਿੰਗ, ਕੋਈ ਨਹੀਂ, ਪਾਣੀ ਦਾ ਪਿਲਾ ਦਾਂਗੇ।
ਜਨਾਬ ਪਾਣੀ ਪਿਲਾ ਦਿਓ ਜੀ।
ਤੂੰ ਐ ਦੱਸ,
ਸਾਹ ਰੋਕ ਲਓ
ਪਾਣੀ ਤੈਨੂੰ ਸਾਰਾ ਕੁਝ ਪਿਆਵਾਂਗੇ, ਇਦੋਂ ਬੜੇ ਕੰਮ ਕਰੇਗਾ ਇਹ?
ਸੋਨਾ ਵੀ ਚੋਰੀ ਕਰਦਾ ਤੂੰ?
ਮਾਫੀ ਮੰਗਦਾ? ਵੀਡੀਓ ਤੇਰੀ ਵੀਡੀਓ ਤੇਰੀ ਵੀਡੀਓ ਨਹੀਂ ਵਾਇਰਲ ਕਰਦੇ, ਇਸ ਗੱਲ ਦੀ ਸਹੁੰ ਪਾ ਦੇ ਵੀ ਅਸੀਂ ਦੋਵਾਂ ਚੋਰੀ ਨਹੀਂ ਕਰਦਾ,
ਹਾਂ ਹਾਂ
ਕਰ ਦਿਓ।
ਤੈਨੂੰ ਅਸੀਂ ਇੱਥੇ ਹੀ ਛੱਡ ਦਿਆਂਗੇ।
ਬਿਲਕੁਲ।
ਸੌਂ ਤਾਂ ਨਹੀਂ ਪਾ ਸਕਦਾ ਜੀ।
ਬਸ ਫਿਰ ਵੀਡੀਓ ਬਣਾ ਦੀ ਯਾਰ, ਵੀਡੀਓ ਬਣਾ, ਵੀਡੀਓ ਬਣਾ ਦੀ
ਨਾ ਜੀ, ਚਲੋ
ਵੀਡੀਓ ਬਣਾਉ, ਵੀਡੀਓ ਬਣਾਉ ਫਿਰ, ਬਣਾ ਲੈ।
ਗੁਰੀ ਜੀ, ਵੀਡੀਓ ਬਣਾਓ ਇਹਦੀ। ਹਾਂ ਬਣਾਓ।
ਚਲੋ ਗਲਤੀ ਹੋ ਗਈ ਜੀ।
ਨਹੀਂ ਨਹੀਂ ਕੋਈ ਨਹੀਂ, ਗਲਤੀ ਨਹੀਂ ਤੂੰ, ਅਸੀਂ ਯਾਰ ਸਾਨੂੰ ਲੋੜ ਨਹੀਂ, ਤੂੰ ਇਹ ਕੰਮ ਛੱਡੀ ਨਾ ਹੁਣ,
ਜਨਾਬ
ਹਾਂ,
ਗਲਤੀ
ਤੂੰ ਹੁਣ ਇਸ ਕੰਮ ਤੇ ਰਹੀਂ,
ਛੱਡੀ ਨਾ,
ਗਲਤੀ ਹੋ ਗਈ ਗਲਤੀ ਹੋ ਗਈ
ਤੂੰ ਇਸ ਕੰਮ ਤੇ ਹੀ ਰਹੀਂ।
ਅਸੀਂ ਤੈਨੂੰ ਬੰਦਾ ਹੀ ਬਣਾ ਕੇ ਛੱਡਾਂਗੇ।
ਜੀ,
ਅਸੀਂ ਯਾਰ ਤੈਨੂੰ ਡੱਕਾ ਨਹੀਂ ਕਿ ਤੂੰ ਇਸ ਕੰਮ ਤੇ ਰਹੀਂ ਬਸ, ਅਸੀਂ ਕੁਝ ਨਹੀਂ ਕਹਿੰਦੇ ਤੈਨੂੰ।
ਹਾਂ ਹੂੰ
ਗਲਤੀ ਹੋ ਗਈ।
ਚੱਲ ਚੱਲ ਚੱਲ, ਬਣਾ ਵੀਡੀਓ ਬਣਾ ਦੀ। ਬੋ ਇਹ ਇਹ ਅਖਬਾਰ, ਮੈਂ ਚੋਰੀ ਕੀਤੀ ਹੈ, ਮੈਂ ਚੋਰ ਹਾਂ,
ਬਣਾ ਵੀਡੀਓ ਬਣਾ ਚੱਲ। ਬੋਲ ਓਏ,
ਮੈਂ ਚੋਰੀ
ਬੋਲ।
ਚੋਰੀ ਕਰੀ ਕਹਿੰਦਾ?
ਜਨਾਬ ਜਨਾਬ ਅੱਗੇ ਤੋਂ ਨਹੀਂ ਕਰਦਾ ਜੀ।
ਤੂੰ ਕਹਿ ਮੈਂ ਚੋਰੀ ਕੀਤੀ ਹੈ, ਮੈਂ ਚੋਰ ਹਾਂ, ਕਹਿ।
ਨਾ ਤੂੰ ਦੱਸ ਚੋਰੀ ਕਰੀ ਨਾ?
ਪੈਰੀ ਹੱਥ ਲਾ ਦਾਂ,
ਨਹੀਂ, ਤੂੰ ਪੈਰੀ ਹੱਥ ਲਾਉਣ ਦੀ ਕੀ ਲੋੜ ਆ? ਤੂੰ ਚੋਰੀ ਦੱਸ ਵੀ ਚੋਰੀ ਕਰੀ ਨਾ
ਪੈਰੀ ਹੱਥ ਲਾ ਦੇਣਾ ਜੀ।
ਤੂੰ? ਅੱਗ- ਉਹ ਦੱਸ ਯਾਰ, ਤੂੰ ਚੋਰੀ ਦੱਸ।
ਮੈਂ ਤੈਨੂੰ ਕਹੀ ਨਾ, ਤੂੰ ਇਹ ਗੱਲ ਕਹਿ ਮੈਂ ਚੋਰੀ ਕੀਤੀ ਹੈ, ਮੈਂ ਚੋਰ ਹਾਂ, ਕਹਿ।
ਹਾਂ ਬੋਲ।
ਮੈਂ ਚੋਰੀ ਕੀਤੀ ਹੈ ਜੀ ਤੇ
ਹਾਂ ਹਾਂ
ਮੈਂ ਤਾਰਾਂ ਵੱਢਦਾ ਹਾਂ, ਮੈਂ ਤੇਲ ਕੱਢਦਾ ਹਾਂ।
ਵੜਦਾ ਜੀ, ਕੱਢਦਾ ਜੀ,
ਹੂੰ
ਮੈਂ ਇਦੋਂ ਪਹਿਲਾਂ ਘੱਟੋ ਘੱਟ ਵੀ ਇੱਕ ਦਿਨ ਅਹ ਇੱਕ ਦੋ ਮਹੀਨਿਆਂ ਦੇ ਵਿੱਚ ਪੰਜਾਹ ਚੋਰੀਆਂ ਕੀਤੀਆਂ
ਹਾਂ ਬੋਲ।
ਕਰ ਹਾਂ ਜੀ, ਵੱਧ ਕਰ,
ਕੀਤੀਆਂ ਨਾ। ਪੁਲਿਸ ਦੀ ਆਪਦੀ ਆਈ ਤੇ ਨਾ ਸਾਰਾ ਕੁਝ ਬਣਾ ਲੈਂਦੀ ਹੈ।
ਹਾਂ
ਹਾਂ ਜੀ, ਵੱਧ ਕਰਤੀ ਜੀ, ਘੱਟੋ ਘੱਟ ਦੋ ਤਿੰਨ ਸੌ ਲਵੇ ਕਰ।
ਕਿੰਨੇ ਕਰਦੀਆਂ ਫੇਰ? ਇਹ ਇਹਨਾਂ ਨਾਲ ਬਾਈ ਗਰੋਹ ਕੱਲਿਆਂ ਦਾ ਨਹੀਂ ਨਾ ਗੁਰੀ ਜੀ, ਇਹ ਗਰੋਹ ਇਹਨਾਂ ਨਾਲ ਵੱਡਾ ਹੈ।
ਹਾਂ ਬਿਲਕੁਲ।
ਹਾਂ ਅੱਛਾ, ਸੋ ਬਾਈ ਗਲਤੀ ਤੁਸੀਂ ਵੀ ਨਾ ਕਰਿਓ, ਗਲਤੀ
ਜਨਾਬ ਗਲਤੀ ਹੋ ਗਈ। ਹਾਂ,
ਹਾਂ ਹਾਂ ਹੂੰ
ਇਹ ਤਾਂ ਹੋ ਗਈ ਸੀਗੀ ਹਰਮਨ ਤੋਂ, ਹਰਮਨ ਕੌਰੀਆਂ ਤੋਂ।
ਗਰਮੀ ਬਹੁਤ।
ਇਹ ਜਿਹੜਾ ਅਸੀਂ ਵੀਡੀਓ ਬਣਾਉਂਦੇ ਆ ਬਾਈ ਜੀ, ਇਹ ਬਣਾਉਂਦੇ ਆ ਮੈਸੇਜ ਦੇਣ ਲਈ।
ਵੀਡੀਓ ਬਣਾਉਣਾ ਮਾਸੀ।
ਤੇ ਪੰਜਾਬ ਦੇ ਵਿੱਚ ਬਹੁਤ ਚੋਰੀਆਂ ਹੋ ਰਹੀਆਂ, ਹੁਣ ਗਰਮੀਆਂ ਚੱਲੀ ਜਾਂਦੀਆਂ, ਸਰਦੀਆਂ ਜਾਣੀਆਂ।
ਹੂੰ ਜੀ,
ਗੁਰੀ ਬਾਈ, ਕੀ ਲੋਕਾਂ ਨੂੰ, ਕਿਸਾਨ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੈਂ ਅਸੀਂ ਇਹੀ ਦੇਣਾ ਚਾਹੁੰਦਾ ਵੀਰੇ, ਆਪਦਾ ਸ- ਉਹ ਰਹੋ, ਗੇੜੇ ਮਾਰਿਆ ਕਰੋ ਰੋਜ਼ ਤੇ ਤਾਰਾਂ ਵੜੇ।
ਗੇੜੇ ਮਾਰਿਆ ਕਰੋ ਮੋਟਰਾਂ ਤੇ, ਤਾਰਾਂ ਵੱਢੀਆਂ ਜਾਂਦੀਆਂ ਜੇ ਜਿਨ੍ਹਾਂ ਦੇ ਹੁਣ ਦੂਜੇ ਲੱਗੇ ਹੋਏ ਆਪਣੇ।
ਹਾਂ ਹਾਂ, ਜਿਵੇਂ ਅੱਜ ਆਪਾਂ ਨੇ ਹਰਮਨ ਫੜਿਆ, ਐਦਾਂ ਦੇ ਸਾਰੇ ਸਾਥ ਦਿਓ ਜਿਵੇਂ ਹਰਮਨ ਬਾਈ ਨੇ ਸਾਥ ਦਿੱਤਾ।
ਹਾਂ ਹਾਂ, ਜਿਵੇਂ ਹੁਣ ਲੋਕਾਂ ਦੇ ਕਈਆਂ ਦੇ ਦੂਜਾ ਲੱਗਿਆ ਹੋਇਆ ਆਰ ਓ, ਦੂਜਾ ਸੌਰੀ ਕੀ ਹੁੰਦਾ ਬਿਜਲੀ ਵਾਲਾ ਹਨਾ, ਮਤਲਬ ਆਪਣਾ ਕੀ ਕਹਿੰਦੇ ਆ ਬਾਈ ਆਪਾਂ ਨੂੰ, ਜਿਹੜਾ ਉਹ 'ਤੇ ਚੱਲਦਾ ਹੈਗਾ ਸੂਰਜ ਤੇ, ਸੋਲਰ ਤੇ, ਉਹਦੇ ਉਹਦਾ ਤੁਸੀਂ ਸਟਾਰਟਰ ਲਾ ਕੇ ਲੈ ਕੇ ਜਾਓ।
ਹਾਂ, ਬਿਜਲੀ ਵਾਲਾ। ਹਾਂ, ਕਿਹੜਾ ਜੀ? ਸੋਲਰ, ਸੋਲਰ ਸਿਸਟਮ ਲੱਗਿਆ ਜਿਵੇਂ ਸਟਾਰਟਰ ਲੱਗ ਗਿਆ।
ਸਟਾਰਟਰ ਮਹਿੰਗਾ ਕੋਈ ਪੱਚੀ ਹਜ਼ਾਰ ਦਾ, ਕੋਈ ਪੰਦਰਾਂ ਦਾ, ਉਹ ਤੁਸੀਂ ਆਪਦੇ ਘਰੇ ਲੈ ਕੇ ਜਾਓ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਚੀਜ਼ਾਂ ਤੋਂ ਤੁਸੀਂ ਆਪਦੇ ਆਪ ਨੂੰ ਸੰਚੇਤ ਕਰੋ।
ਹਾਂ ਬਿਲਕੁਲ।
ਅਸੀਂ ਇਹ ਜਿਹੜੀ ਵੀਡੀਓ ਬਣਾਈ ਹੈ ਮੈਸੇਜ ਦੇਣ ਲਈ ਬਣਾਈ ਹੈ। ਗਾਲਾਂ ਕੱਢਣ ਤੋਂ ਪਹਿਲਾਂ ਵੀਡੀਓ ਪੂਰੀ ਦੇਖ ਲਿਓ।
ਹਾਂ
ਅਸੀਂ ਜਿਹੜੀਆਂ ਪਹਿਲਾਂ ਮੂੰਹ ਬੰਨ੍ਹਦੇ ਸੀ ਉਹ ਵੀਡੀਓ ਬੰਦ ਕਰਤੀਆਂ, ਅਸੀਂ ਆਪਦੇ ਆਪਣੇ ਚਿਹਰੇ ਅੱਗੇ ਲਿਆਉਣ ਲੱਗੇ।
ਜੀ,
ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ ਜੀ।
ਬਿਲਕੁਲ।
ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।